ਕਾਤਲ ਰੁਪਿੰਦਰ ਦੀ ਕਰਤੂਤ ਵੇਖੋ, ਹਜੇ ਗੁਰਵਿੰਦਰ ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਜਿਹੜੀ ਇਹਨੂੰ ਅੱਗ ਲੱਗੀ ਸੀ ਇਸ਼ਕ ਦੀ, ਵਿਆਹੀ ਹੋਈ ਦੇ ਬਾਵਜੂਦ ਵੀ ਨਜਾਇਜ਼ ਰਿਸ਼ਤੇ ਰੱਖ ਕੇ ਹੋਟਲਾਂ ਦੇ ਵਿੱਚ ਮਿਲਦੀ ਫਿਰਦੀ ਸੀ ਆਪਦੇ ਯਾਰ ਨੂੰ, ਹੁਣ ਇਹਦੇ ਸਿਰ ਤੇ ਜਿਹੜਾ ਭੂਤ ਸਵਾਰ ਸੀ, ਜੇਲ੍ਹ ਦੀਆਂ ਵੀਹ ਬਾਈ ਦਿਨ ਰੋਟੀਆਂ ਖਾ ਕੇ ਹੀ ਉਹ ਸਾਰਾ ਇਸ਼ਕ ਮਜਾਜੀ ਇਹਦੇ ਸਿਰ ਤੋਂ ਲਹਿ ਗਈ ਆ, ਅਕਲ ਟਿਕਾਣੇ ਆ ਗਈ ਆ। ਹੁਣ ਮਿੰਨਤਾਂ ਕਰਦੀ ਆ ਕਿ ਮੇਰੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ ਤੇ ਮੈਂ ਮਾਫੀ ਚਾਹੁੰਦੀ ਆ ਸਾਰਿਆਂ ਤੋਂ। ਇਹ ਕਿਉਂ ਢੰਗ ਬਣਾ ਰਹੀ ਆ? ਕਿਉਂਕਿ ਚਲੋ ਗੁਰਵਿੰਦਰ ਵਿਚਾਰਾ ਉਹ ਤਾਂ ਦੁਨੀਆ ਤੇ ਨਹੀਂ ਰਿਹਾ, ਉਹਦਾ ਬਾਪ ਉਹਨੂੰ ਇਨਸਾਫ ਦਿਵਾਉਣ ਦੇ ਲਈ ਐਡਾ ਜ਼ਿਆਦੇ ਜਿਹੜਾ ਆਪਾਂ ਕਹਿ ਦਈਏ ਇਨਸਾਫ ਦਿਵਾਉਣ ਲਈ ਪੂਰੇ ਪੱਕੇ ਪ੍ਰਬੰਧ ਕਰ ਲਏ, ਸਬੂਤ ਜਿੱਥੇ ਪ੍ਰਸ਼ਾਸਨ ਨੇ ਇਕੱਠੇ ਕਰ ਲਏ, ਉੱਥੇ ਗੁਰਵਿੰਦਰ ਦਾ ਬਾਪ ਕੁਲਦੀਪ ਸਿੰਘ ਆਪਦੇ ਪੁੱਤ ਦੀ ਆਤਮਾ ਨੂੰ ਸ਼ਾਂਤੀ ਲਈ ਤੇ ਇੱਕ ਮੈਸੇਜ ਦੇਣ ਲਈ ਕਿ ਮੇਰੇ ਬੇਹੱਦ ਸ਼ਰੀਫ ਪੁੱਤ ਨੂੰ ਮੌਤ ਦੇ ਘਾਟ ਉਤਾਰ ਕੇ ਇਹ ਜਿਹੜੀ ਘਟੀਆ ਔਰਤ ਨੂੰ ਲੱਗਦਾ ਸੀ ਕਿ ਉਹਦਾ ਕਿਹੜਾ ਕੋਈ ਭਰਾ, ਉਹਦੇ ਕਿਹੜਾ ਕੋਈ ਪਿੱਛੇ ਆਉਣ ਵਾਲਾ ਤੇ ਬੜੀਆਂ ਮਨਮਾਨੀਆਂ ਕਰੂਗੀ, ਪਰ ਉਹਦਾ ਪਿਓ ਬੈਠਾ ਭਾਵੇਂ ਬਜ਼ੁਰਗ ਅਵਸਥਾ ਦੇ ਵਿੱਚ ਆ ਤੇ ਜਿਵੇਂ ਲੋਕਾਂ ਦਾ ਸਾਥ ਮਿਲਿਆ, ਨੱਕ ਦੇ ਵਿੱਚ ਧੂੰਆਂ ਲਿਆਤਾ। ਇਹਨੂੰ ਆਪਦੇ ਜਿਹੜਾ ਮਾਂ ਪਿਓ ਤੇ ਬੜਾ ਮਾਣ ਸੀ ਕਿਉਂਕਿ ਉਹ ਆਪਦੇ ਆਪ ਨੂੰ ਬੜੇ ਫੰਨੀ ਖਾਂ ਕਹਾਉਂਦੇ ਸੀ, ਪਰ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਦਬਾਅ ਪਾਇਆ, ਲੋਕਾਂ ਨੇ ਲਾਹਨਤਾਂ ਪਾਈਆਂ ਤੇ ਪ੍ਰਸ਼ਾਸਨ ਨੇ ਬੇਹੱਦ ਸੋਹਣਾ ਕੰਮ ਕੀਤਾ ਇਸ ਕੇਸ ਨੂੰ ਨਜਿੱਠਣ ਦੇ ਲਈ। ਮਾਂ ਪਿਓ ਨੇ ਵੀ ਇਹਦਾ ਜਿਹੜਾ ਸਾਥ ਛੱਡ ਦਿੱਤਾ, ਆਖ ਦਿੱਤਾ ਕਿ ਸਾਡੀ ਇਹ ਲੱਗਦੀ ਕੁਝ ਨਹੀਂ, ਅਸੀਂ ਇਹਦੇ ਪਿੱਛੇ ਨਹੀਂ ਜਾਣਾ, ਸਾਡੇ ਵੱਲੋਂ ਬੇਦਖਲ ਆ। ਹੁਣ ਜੇਲ੍ਹ ਦੇ ਵਿੱਚ ਵਿਲਕ ਰਹੀ ਆ, ਵਕੀਲ ਤੱਕ ਇਹਨੂੰ ਨਹੀਂ ਮਿਲਿਆ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਇਹਦਾ ਆਸ਼ਿਕ ਸੀ, ਜਿਹਦੇ ਸਿਰ ਦੇ ਉੱਤੇ ਜਿਹੜਾ ਇਹ ਬੜੇ ਵੱਡੇ ਕਾਂਡ ਕਰਦੀ ਫਿਰਦੀ ਸੀ, ਮੱਛਰੀ ਫਿਰਦੀ ਸੀ ਇਹ, ਹੁਣ ਇਹਨੂੰ ਪਤਾ ਲੱਗ ਗਿਆ ਕਿ ਜਦੋਂ ਬੰਦੇ ਦੇ ਉੱਤੇ ਪੈਂਦੀ ਆ ਫਿਰ ਕੋਈ ਨਹੀਂ ਨਾਲ ਖੜਦਾ। ਉਹ ਆਸ਼ਿਕ ਵੀ ਇਹ ਗੱਲ ਆ ਗਿਆ ਕਿ ਮੈਨੂੰ ਤਾਂ ਇਹਨੇ ਹੀ ਕਹਿੰਦੀ ਸੀ ਕਿ ਗੁਰਵਿੰਦਰ ਨੂੰ ਰਾਹ ਦਾ ਰੋੜਾ ਆਪਣੇ ਦਾ, ਉਹਨੂੰ ਹਟਾ ਦੇ, ਸਾਰੀ ਪ੍ਰਾਪਰਟੀ ਵੀ ਆਪਣੀ, ਤੇ ਉਸ ਤੋਂ ਬਾਅਦ ਆਪਾਂ ਆਪਣੀ ਜ਼ਿੰਦਗੀ ਬੜੀ ਵਧੀਆ ਬਤੀਤ ਕਰਾਂਗੇ। ਉਹ ਆਖਦਾ ਸੀ, ਕਹਿੰਦਾ ਮੈਂ ਇਹਨੂੰ ਬਹੁਤ ਵਾਰ ਕਿਹਾ ਸੀ ਕਿ ਤੂੰ ਵਿਆਹੀ ਹੋਈ ਆ, ਤੂੰ ਆਪਦਾ ਘਰ ਖਰਾਬ ਨਾ ਕਰ, ਮੈਂ ਅਨਮੈਰਿਡ ਆ। ਪਰ ਆਂਦਾ ਇਹਨੂੰ ਜਿੱਦ ਸੀ ਕਿ ਮੈਂ ਤੇਰੇ ਹੀ ਰਹਿਣਾ, ਤੇਰੇ ਨਾਲ ਹੀ ਵਿਆਹ ਕਰਾਉਣਾ। ਹੁਣ ਜਿਹੜਾ ਇਹਦਾ ਆਸ਼ਿਕ ਸੀ ਜਿਹਦੇ ਕਰਕੇ ਆਪਣੇ ਜਿਹਦੇ ਨਾਲ ਪਰਮਾਤਮਾ ਦੇ ਸਾਹਮਣੇ ਇਹਨੇ ਗੁਰੂ ਮਹਾਰਾਜ ਦੇ ਸਾਹਮਣੇ ਜਿਹਦੇ ਨਾਲ ਲਾਵਾਂ ਲਈਆਂ ਸੀ, ਜਿਹਦੇ ਨਾਲ ਇਹਦੇ ਮਾਂ ਪਿਓ ਨੇ ਤੋਰਿਆ ਸੀ, ਉਹਨੂੰ ਤਾਂ ਬੇਰਹਿਮੀ ਦੇ ਨਾਲ ਮਾਰਤਾ। ਚਲੋ ਜਿਹੜਾ ਕੋਰਟ ਕਚਹਿਰੀਆਂ ਦੇ ਵਿੱਚੋਂ ਜਿਹੜਾ ਇਨਸਾਫ ਹੋਣਾ ਦੁਨਿਆਵੀ ਦੁਨੀਆ ਦੇ ਵਿੱਚੋਂ, ਉਹਦਾ ਸਾਰਿਆਂ ਦੇ ਸਾਹਮਣੇ ਆ ਜਾਣਾ, ਪਰ ਪਰਮਾਤਮਾ ਦਾ ਵੀ ਘਰ ਆ, ਪਰਮਾਤਮਾ ਵੀ ਚੰਗੇ ਮਾੜੇ ਦਾ ਨਿਪਟਾਰਾ ਇੱਥੇ ਹੀ ਕਰ ਦਿੰਦਾ। ਪਰਮਾਤਮਾ ਨੇ ਸਭ ਤੋਂ ਪਹਿਲਾਂ ਤਾਂ ਇਹਦਾ ਉਹ ਪਲਾਨ ਫੇਲ ਕੀਤਾ ਜਿੱਥੇ ਇਹ ਚਿੱਟਾ ਲਾ ਕੇ ਉਹਨੂੰ ਮਾਰਨਾ ਚਾਹੁੰਦੀ ਸੀ ਤੇ ਸਾਰੀ ਜਿਹੜਾ ਦੋਸ਼ ਉਹਨੂੰ ਵਿਚਾਰੇ ਨੂੰ ਆ ਜਾਣਾ ਸੀ ਕਿ ਮੁੰਡਾ ਚਿੱਟਾ ਪੀਂਦਾ, ਇਸ ਕਰਕੇ ਜਿਹੜਾ ਉਹਦੀ ਜਿਹੜੀ ਮੌਤ ਹੋ ਗਈ। ਜਦੋਂ ਇਹ ਚਿੱਟਾ ਲਾਉਣ ਲੱਗੀ ਤੇ ਉਹਨੂੰ ਜਾਗ ਆ ਗਈ, ਉਹਦੀ ਅੱਖ ਖੁੱਲ ਗਈ। ਉਸ ਤੋਂ ਬਾਅਦ ਇਹਦੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਤੇ ਫੇਰ ਜਿਹੜਾ ਐਡਾ ਵੱਡਾ ਜਿਹੜਾ ਇਹਨੇ ਦਿਲ ਕੱਢ ਕੇ ਆਪਦੇ ਹੱਥੀਂ ਉਸ ਬੇਹੱਦ ਸ਼ਰੀਫ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਕੇ ਪੁਲਿਸ ਨੇ ਇਹਨੂੰ ਫੜ ਲਿਆ। ਚਲੋ ਪੁਲਿਸ ਨੇ ਕਾਰਵਾਈ ਕੀਤੀ, ਰਿਮਾਂਡ ਤੇ ਪੁੱਛਗਿੱਛ ਜਿਹੜੀ ਹੁੰਦੀ ਆ ਉਹ ਕੀਤੀ। ਉਸ ਤੋਂ ਬਾਅਦ ਇਹਨੂੰ ਜੇਲੇ ਭੇਜ ਦਿੱਤਾ। ਜੇਲ੍ਹ ਦੇ ਵਿੱਚ ਥੋੜੀ ਜਿਹੀ ਢਿੱਲ ਕਿਸੇ ਪਾਸਿਓਂ ਪ੍ਰੇਮੀ ਨਾਲ ਮਿਲ ਕੇ ਜਾਂ ਪੈਸੇ ਧੇਲਿਆਂ ਨਾਲ ਕੋਈ ਖੇਡ ਖੇਡ ਕੇ ਲੈਣੀ ਚਾਹੀ ਕਿ ਚਲੋ ਇੱਥੇ ਮੈਂ ਥੋੜੀ ਜਿਹੀ ਢਿੱਲ ਮਾਰ ਲਾਂ, ਕੁੜੀ ਹੋਣ ਦੇ ਨਾਂ ਤੇ ਵੀ ਥੋੜੀ ਬਹੁਤੀ ਢਿੱਲ ਮਿਲ ਗਈ ਹੋਊਗੀ। ਪਰ ਜਿਵੇਂ ਹੀ ਬਾਹਰ ਗੱਲ ਗਈ, ਫੇਰ ਰੌਲਾ ਪੈ ਗਿਆ ਮੀਡੀਆ ਦੇ ਵਿੱਚ, ਫੇਰ ਜਿਹੜੀ ਚੂੜੀ ਟੈਟ ਕਰਤੀ। ਹੁਣ ਇਹਨੂੰ ਲੱਗਦਾ ਕਿ ਹੁਣ ਮੇਰੇ ਕੋਲ ਇੱਕੋ ਇੱਕ ਰਾਹ ਕਿ ਗੁਰਵਿੰਦਰ ਦੇ ਪਿਓ ਦੇ ਮੈਂ ਪੈਰੀਂ ਪੈ ਜਾ ਤੇ ਉਹੀ ਮੈਨੂੰ ਬਚਾ ਸਕਦਾ, ਉਹੀ ਮੇਰੇ ਵਾਸਤੇ ਰੱਬ ਆ। ਜਿਹੜੇ ਬੰਦੇ ਨੇ ਇਹਨੂੰ ਇੰਨਾ ਇੱਜ਼ਤ ਮਾਣ ਸਤਿਕਾਰ ਦਿੱਤਾ, ਉਸੇ ਬੰਦੇ ਦੇ ਉਸੇ ਦਾ ਪੁੱਤ ਇਹਨੇ ਕੋਹ ਕੋਹ ਕੇ ਮਾਰਤਾ, ਬੇਰਹਿਮੀ ਨਾਲ ਮਾਰਤਾ। ਜਿਹੜੇ ਘਰ ਚੋਂ ਇਹਨੂੰ ਇੰਨਾ ਇੱਜ਼ਤ ਮਾਣ ਕਦੇ ਕਿਸੇ ਗੱਲੋਂ ਨਾ ਨਹੀਂ ਹੋਈ ਸੀ, ਮੂੰਹ ਚੋਂ ਇਹਦੇ ਨਿਕਲੀ ਹੋਈ ਹਰ ਇੱਕ ਗੱਲ ਕੁਲਦੀਪ ਸਿੰਘ ਨੇ ਵੀ ਤੇ ਗੁਰਵਿੰਦਰ ਨੇ ਵੀ ਪੁਗਾਈ। ਗੱਡੀ ਦੀ ਥਾਂ ਗੱਡੀ ਲੈ ਕੇ ਦਿੱਤੀ, ਪੰਦਰਾਂ ਸੋਲਾਂ ਲੱਖ ਲਾ ਕੇ ਬੁਟੀਕ ਖੋਲ ਕੇ ਦਿੱਤਾ, ਘੁੰਮਣ ਫਿਰਨ ਨੂੰ ਜਿੰਨੇ ਪੈਸੇ ਮੰਗਦੀ ਸੀ ਤੂੜੀ ਵਾਂਗ ਪੈਸੇ ਮਗਰ ਇਹਦੇ ਉਡਾਉਂਦੇ ਸੀ ਉਹ। ਉਹਨਾਂ ਨੇ ਆਪਦੇ ਪੁੱਤਾਂ ਵਾਂਗ ਰੱਖੀ ਸੀ ਕਿਉਂਕਿ ਘਰ ਤੋਂ ਸਹਿੰਦਾ ਸੀ ਗੁਰਵਿੰਦਰ ਸਿੰਘ, ਵੀਹ ਪੱਚੀ ਕਿੱਲੇ ਜ਼ਮੀਨ ਦੇ ਸੀ। ਪਰ ਇਹਨੇ ਕਦਰ ਇਹ ਪਾਈ, ਉਹਨਾਂ ਦੀ ਕੁੱਲ ਦਾ ਨਾਸ ਕਰਤਾ। ਜਿੱਥੇ ਕੁੱਲ ਵਧਾਉਣ ਲਈ ਇਹਨੂੰ ਲਿਆਂਦਾ ਸੀ, ਉਹਨਾਂ ਦੇ ਹੀ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਿਰਫ ਆਪਣੇ ਸਵਾਦ ਲਈ, ਅਯਾਸ਼ੀ ਲਈ। ਤੇ ਹੁਣ ਅਕਲ ਟਿਕਾਣੇ ਆ ਗਈ ਆ, ਹੁਣ ਰਾਜੀਨਾਮੇ ਵਾਸਤੇ ਮਿੰਨਤਾਂ ਕਰਦੀ ਫਿਰਦੀ ਆ। ਹੁਣ ਇਹਨੂੰ ਲੱਗਦਾ, ਪਰ ਇਹੋ ਜਿਹੀ ਨੂੰ ਜੇ ਸਜ਼ਾ ਮਿਲਣੀ ਚਾਹੀਦੀ ਹੈ, ਕਮੈਂਟ ਕਰੋ ਕਿ ਇਹਦੇ ਤੇ ਭੋਰਾ ਵੀ ਬੇਰਹਿਮ ਨਾ, ਜਿਹੜਾ ਇਹ ਤੇ ਰਹਿਮ ਨਾ ਕੀਤਾ ਜਾਵੇ, ਇਹਨੂੰ ਕੜੀ ਤੋਂ ਕੜੀ ਸਜ਼ਾ ਦਵਾਈ ਜਾਵੇ। ਤੁਸੀਂ ਆਪਣੀ ਰਾਏ ਆਪਦਾ ਫਰਜ਼ ਸਮਝ ਕੇ ਜ਼ਰੂਰ ਮੇਰੇ ਭਰਾ ਦੇਣੀ ਆ।